ਹਾਂਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ ਮੈਂ ਭੋਮਾ ਹਰਾ ਅੱਜ ਤੇ ਤੁਸੀਂ ਜੁੜੇ ਹੋ ਸਖਰਾਜ ਪੀਵੀ 30 ਚੈਨਲ ਦੇ ਨਾਲ ਦੋਸਤੋ ਅੱਜ ਦੀ ਵੀਡੀਓ ਪਿੰਡ ਲੋਪੋ ਗਹਿਰੀ ਦੇ ਨਾਲ ਰਹਿ ਜਾਂਦਾ ਤੇ ਜ਼ਿਲ੍ਹਾ ਫਰੋਜਪੁਰ ਦਾ ਪਿੰਡ ਆ ਤੇ ਤਹਿਸੀਲ ਗਰੂ ਰਸਾ ਮੰਡੀ ਪੈ ਜਾਂਦੀ ਹੈ ਇਸ ਪਿੰਡ ਵਿੱਚ ਬਾਈ ਜੀ ਹਰਾਨਾ ਖੇਤੀਬਾੜੀ ਦਾ ਕਾਰੋਬਾਰ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਘਰੇਲੂ ਵੈੜਾ ਜਿਹੜੀ ਕੇ ਜਰਸੀ ਕਰਾਉਸ ਆ ਸੂਈ ਸਵਾਈ ਆ ਪਹਿਲਾ ਸੂਆ ਹੈ ਬਕਾਉ ਆ ਬੰਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਦੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਦੋਸਤੋ ਆਪਣਾ ਸ਼ੌਂਕੀ ਪੀਵੀਟੀ ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਸੁਖਾਜਪੋ ਮਾਰਾ ਉਹਨੂੰ ਵੀ ਫੋਲੋ ਕਰ ਲਿਓ ਤੇ ਆਨਲਾਈਨ ਇਹ ਜਾਣਕਾਰੀ ਤੇ ਦੋਸਤੋ ਕਰਦੇ ਹਾਂ ਤੁਹਾਡੇ ਨਾਲ ਸਾਂਝੀ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅ ਨਾਮ ਜੀ ਮਨਮੰਦਰ ਸਿੰਘ ਮਨਮੰਦਰ ਸਿੰਘ ਲੇਪੋ ਤਹਿਸੀਲ ਗੁਰੂ ਸਾਹਿਬ ਜ਼ਿਲ੍ਹਾ ਫਰੋਜਪੁਰ ਜੀ ਵਾਹ ਜੀ ਵਾਹ ਭਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ 99140 99140 86862 ਜੀ 86862 ਹਾਂ ਜੀ ਇਹ ਵੜ ਆਪਣੇ ਘਰ ਦੀ ਹੈ ਬਾਈ ਇਹ ਬਾਈ ਜੀ ਆਪਾਂ ਗੱਬਲ ਨਹੀਂ ਆਦੀ ਸੀ ਇੱਕ ਬਾਤ ਕਰਾ ਕੇ ਚਲਾ ਮੈਂ ਗੱਬਣ ਢਾਈਆਂ ਕਿ ਮਹੀਨੇ ਦੀ ਹਾਂ ਜੀ ਢਾਈਆਂ ਤਿੰਨ ਮਹੀਨੇ ਕਰੀਬ ਸੀ ਠੀਕ ਹੈ ਜੀ ਤੇ ਹੁਣ ਇਹ ਸੂਈ ਸਵਾਈ ਹੈ ਹਾਂਜੀ ਹਾਂਜੀ ਇਹ ਬਾਈ ਜੀ ਰਾਤ ਸੋਈ ਜੀ ਜੇਰ ਜੂ ਰੋਕੇ ਆ ਜਮ ਹਾਂਜੀ 12 ਵਜੇ ਸੋਈ ਜੀ ਠੀਕ ਹੈ ਜੀ ਸਵੇਰ 7 ਵਜੇ ਜੇਰ ਪਾਤੀ ਜੀ ਵਾਹ ਜੀ ਵਾਹ ਮਗਰ ਬੱਚਾ ਕੀ ਹੈ ਜੀ ਬੱਚਾ ਜੀ ਬੱਚਾ ਹਾਂਜੀ ਤੇ ਕਿੰਨਾ ਧਾਰਾ ਕੱਢ ਦੂਗੀ ਤੁਹਾਡੇ ਹਿਸਾਬ ਨਾਲ ਇਹ ਬਾਈ ਜੀ 12 13 ਕਿਲ ਮਮੂਲੀ ਤੁਹਾਡੇ ਵਾਹ ਜੀ ਲਾਓ ਵੀ ਮੇਤਰਾ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਪਹਿਲਾਂ ਬੱਚੀ ਜੀ ਜਰਸੀ ਕਰਾਸ ਚ ਪੈਂਦੀ ਹੈ ਦੇਖ ਸਕਦਾ ਤੁਸੀਂ ਟੋਆ ਟਾ ਪੂਰਾ ਪੈਂਦਾ ਕੰਨ ਵੀ ਗੋਲ ਆ ਇਹ ਥਣ ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਸੋਨਾ ਥਾਣ ਲੱਗਿਆ ਹੈ ਵਿਰਲਾ ਥਾਣਾ ਮੋਟਾ-ਮੋਟਾ ਦੇਖ ਸਕਦੇ ਹੋ ਤੁਸੀਂ ਤੇ ਸੀਲਸਲਾਗਾ ਬਾਈ ਹੱਥ ਮਾਰ ਰਿਹਾ ਬਿਲਕੁਲ ਨਹੀਂ ਲੋ ਦੋਨਾਂ ਪਾਸੇ ਤੁਹਾਨੂੰ ਥਾਣ ਦਿਖਾ ਦਿੰਨੇ ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ ਸਾਫ ਸੁਥਰਾ ਹਵਾਨਾ ਹੈ ਦੂਜੇ ਪਾਸੇ ਵੀ ਬਿਲਕੁਲ ਸੇਮ ਸਹਾਜ ਥਾਣਾ ਦਾ ਦੇਖ ਸਕਦੇ ਹੋ ਤੁਸੀਂ ਤੋੜ ਕੇ ਤੁਹਾਨੂੰ ਦੋਸਤੋ ਦਿਖਾ ਦਿੰਨੇ ਲੋ ਵੀ ਸੱਜਣਾ ਤੁਰਦੇ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਣੀ ਤੇ ਪਹਿਲਾ ਸੁਆ ਵੈਰ ਸੁਈ ਵੀ ਆ ਸੀਲਸ ਲੱਗਾ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤਾਂ ਬਾਈ ਨਾਲ ਸੰਪਰਕ ਕਰਿਓ ਇੱਥੇ ਬੰਨ ਲਓ ਬਈ ਮੋਲ ਬਾਈ ਇਹਦਾ ਕੀ ਰੱਖਿਆ ਭਾਈ ਬਾਈ ਮੋਲ 54000 ਜੀ 54000 ਮਾਨਤਾਨ ਹੋ ਜਾਊਗਾ ਬਾਈ ਹਾਂਜੀ ਕਰ ਦਾਂਗੇ ਲਓ ਵੀ ਸੱਜਣੋ 54000 ਮੋਲ ਆ ਕੋਈ ਬਾਹ ਹਲਾਣੀ ਵਾਲੇ ਆ ਗਿਆ ਮਾਨਤਾਨ ਇਹਦੇ ਵਿੱਚ ਤੁਹਾਡਾ ਜਰੂਰ ਕੀਤਾ ਜਾਊਗਾ ਤੇ ਵੱਛਾ ਤੁਹਾਨੂੰ ਪਹਿਲਾਂ ਦਿਖਾ ਦਈਏ ਆਹ ਵਾਛਾ ਸਜਣੋ 나ੜੂਆ ਤੁਹਾਨੂੰ ਨਾਲ ਦਿਖ ਰਿਹਾ ਇਹ ਤੇ ਜਰਸੀ ਵਾਛਾ ਦਿੱਤਾ ਕਰਮਾਲੀ ਨੇ ਜਿਸ ਵੀ ਕਿਸੇ ਵੀਰ ਨੂੰ ਇਹ ਵਹਿੜ ਪਸੰਦਾ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲੱਗਿਆ ਇਸ ਨੰਬਰ ਤੇ ਤੁਸੀਂ ਬਾਈ ਜੀ ਹਰਣਾ ਨਾਲ ਸੰਪਰਕ ਕਰਕੇ ਸੌਦਾ ਕਰ ਲਓ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਜਲਦੀ ਮਿਲਦੇ ਆਂ ਅਜੇ ਹੀ ਨਵੇਂ ਵੀਡੀਓ ਦੇ ਨਾਲ ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ